ਜਗਤ ਭਇਓ ਤਾ ਤੇ ਸਭ ਜਨੀਅਤ। ਤਾਂ ਇਹਨਾਂ ਤੋਂ ਸਾਰਾ ਜਗਤ ਹੋਂਦ ਵਿੱਚ ਆਇਆ, ਇਹ ਗੱਲ ਸਾਰੇ ਜਾਣਦੇ ਹਨ। ਚਾਰ ਖਾਨ ਕਰ ਪ੍ਰਗਟ ਬਖਨੀਅਤ। ਅੱਗੋਂ ਉਸ ਜਗਤ ਦੇ ਚਾਰ ਖਾਣੀਆਂ ਵਿੱਚ ਪ੍ਰਗਟ ਹੋਣ ਦਾ ਬਖਾਨ ਕੀਤਾ ਜਾਂਦਾ ਹੈ। ਸਕਤ ਇਤੀ ਨਹੀਂ ਬਰਨ ਸੁਨਾਊ। ਮੇਰੇ ਵਿੱਚ ਇਤਨੀ ਸਮਰੱਥਾ ਨਹੀਂ ਜੋ ਸਾਰੇ ਬਿਰਤਾਂਤ ਦਾ ਵਰਣਨ ਕਰਕੇ ਸੁਣਾਵਾਂ। ਭਿੰਨ ਭਿੰਨ ਕਰ ਨਾਮ ਬਤਾਓ। ਅਤੇ ਵੱਖਰੇ ਵੱਖਰੇ ਕਰਕੇ ਸਾਰੇ ਨਾਵਾਂ ਬਾਰੇ ਦੱਸਾਂ। ਬਲੀ ਅਬਲੀ ਦੋ ਉਪਜਾਏ। ਫਿਰ ਬਲੀ ਦੈਂਤ ਅਤੇ ਅਬਲੀ ਦੇਵਤੇ ਦੋਵੇਂ ਉਤਪੰਨ ਕੀਤੇ। ਊਚ ਨੀਚ ਕਰ ਭਿੰਨ ਦਿਖਾਏ। ਅਤੇ ਉੱਚੇ ਨੀਵੇਂ ਬਣਾ ਕੇ ਉਹਨਾਂ ਨੂੰ ਭਿੰਨ ਭਿੰਨ ਕਰਕੇ ਵਿਖਾਇਆ। ਬਪ ਧਰ ਕਾਲ ਬਲੀ ਬਲਵਾਨਾ। ਬਲਵਾਨ ਕਾਲ ਨੇ ਮਹਾਬਲੀ ਸਰੀਰ ਧਾਰਨ ਕੀਤਾ। ਆਪੈ ਰੂਪ ਧਰਤ ਭਇਓ ਨਾਨਾ। ਅਤੇ ਆਪ ਹੀ ਅਨੇਕ ਪ੍ਰਕਾਰ ਦੇ ਸਹਾਇਕ ਰੂਪ ਧਾਰਨ ਕੀਤੇ। ਭਿੰਨ ਭਿੰਨ ਜਿਮ ਦੇਹ ਧਰਾਏ। ਉਸ ਕਾਲ ਨੇ ਜਿਵੇਂ ਵੱਖ-ਵੱਖ ਸਰੀਰ ਧਾਰਨ ਕੀਤੇ। ਤਿਮ ਤਿਮ ਕਰ ਅਵਤਾਰ ਕਹਾਏ। ਤਿਵੇਂ ਤਿਵੇਂ ਉਹ ਅਵਤਾਰ ਅਖਵਾਏ। ਪਰਮ ਰੂਪ ਜੋ ਏਕ ਕਹਾਇਓ। ਪਰਮ ਸੱਤਾ ਦਾ ਜੋ ਇੱਕ ਰੂਪ ਕਿਹਾ ਜਾਂਦਾ ਹੈ। ਅੰਤ ਸਭੋ ਤਹ ਮੱਧ ਮਿਲਾਇਓ। ਅੰਤ ਵਿੱਚ ਉਹ ਸਾਰੇ ਅਵਤਾਰ ਉਸੇ ਵਿੱਚ ਮਿਲ ਜਾਂਦੇ ਹਨ। ਜਿਤਕ ਜਗਤ ਕੈ ਜੀਵ ਬਖਾਨੋ। ਜਿਤਨੇ ਵੀ ਜਗਤ ਦੇ ਜੀਵ ਬਖਾਨ ਕੀਤੇ ਜਾਂਦੇ ਹਨ। ਏਕ ਜੋਤ ਸਭ ਹੀ ਮਹਿ ਜਾਣੋ। ਉਹਨਾਂ ਸਾਰਿਆਂ ਵਿੱਚ ਉਸ ਇੱਕ ਜੋਤ ਦਾ ਪ੍ਰਕਾਸ਼ ਹੀ ਸਮਝਿਆ ਜਾਵੇ। ਕਾਲ ਰੂਪ ਭਗਵਾਨ ਪਨੈਬਉ। ਜਿਸ ਭਗਵਾਨ ਨੂੰ ਕਾਲ ਰੂਪ ਕਿਹਾ ਜਾਂਦਾ ਹੈ। ਤਾ ਮਹਿ ਲੀਨ ਜਗਤ ਸਭ ਹੈਬੋ। ਉਸ ਵਿੱਚ ਸਾਰਾ ਜਗਤ ਲੀਨ ਹੋਵੇਗਾ। ਜੋ ਕਿਛ ਦ੍ਰਿਸ਼ਟ ਅਗੋਚਰ ਆਵਤ। ਜੋ ਕੁਝ ਸਾਨੂੰ ਅਗੋਚਰ, ਜੋ ਇੰਦਰੀਆਂ ਦਾ ਵਿਸ਼ਾ ਨਾ ਹੋਵੇ, ਪ੍ਰਤੀਤ ਹੁੰਦਾ ਹੈ। ਤਾਂ ਕਹੋ ਮਨ ਮਾਇਆ ਠਹਿਰਾਵਤ। ਉਸ ਨੂੰ ਮਨ ਮਾਇਆ ਵਜੋਂ ਨਿਸ਼ਚਿਤ ਕਰਦਾ ਹੈ। ਏਕੈ ਆਪ ਸਭਨ ਮੋ ਵਿਆਪਾ। ਇੱਕੋ ਆਪ ਹੀ ਸਾਰਿਆਂ ਵਿੱਚ ਵਿਆਪਤ ਹੋ ਰਿਹਾ ਹੈ। ਸਭ ਕੋਈ ਭਿੰਨ ਭਿੰਨ ਕਰ ਥਾਪਾ। ਪਰ ਉਸੇ ਨੂੰ ਸਭ ਲੋਕ ਭਿੰਨ ਭਿੰਨ ਰੂਪ ਵਿੱਚ ਸਥਾਪਿਤ ਕਰਦੇ ਹਨ।
ਸਭ ਹੀ ਮਹਿ ਰਮ ਰਹਿਓ ਅਲੇਖਾ। ਸਭ ਵਿੱਚ ਅਲੇਖ, ਜੋ ਲੇਖ ਵਿੱਚ ਨਾ ਆ ਸਕੇ, ਹੀ ਰਮਣ ਕਰ ਰਿਹਾ ਹੈ। ਮੰਗਤ ਭਿੰਨ ਭਿੰਨ ਤੇ ਲੇਖਾ। ਪਰ ਉਹ ਸਭ ਤੋਂ ਵੱਖਰਾ ਵੱਖਰਾ ਲੇਖਾ ਮੰਗਦਾ ਹੈ। ਜਿਨ ਨਰ ਏਕ ਵਹੈ ਠਹਿਰਾਇਓ। ਜਿਨ੍ਹਾਂ ਪੁਰਸ਼ਾਂ ਨੇ ਉਸ ਇੱਕ ਨੂੰ ਸਾਰਿਆਂ ਰੂਪਾਂ ਵਿੱਚ ਠਹਿਰਾਇਆ ਹੈ। ਤਿਨ ਹੀ ਪਰਮ ਤਤ ਕਹੋ ਪਾਇਓ। ਉਹਨਾਂ ਨੇ ਹੀ ਪਰਮ ਤੱਤਵ ਨੂੰ ਪਾਇਆ ਹੈ। ਏਕੈ ਰੂਪ ਅਨੂਪ ਸਰੂਪਾ। ਉਹ ਇੱਕ ਰੂਪ ਵਾਲਾ ਹੀ ਅਨੇਕ ਸਰੂਪਾਂ ਵਾਲਾ ਹੈ। ਰੰਕ ਭਇਓ ਰਾਵ ਕਹੂੰ ਭੂਪਾ। ਕਿਤੇ ਉਹ ਰੰਕ ਹੈ, ਕਿਤੇ ਰਾਉ ਹੈ ਅਤੇ ਕਿਤੇ ਰਾਜਾ ਬਣਿਆ ਹੋਇਆ ਹੈ। ਭਿੰਨ ਭਿੰਨ ਸਭ ਹਨ ਉਰਜਾਇਓ। ਸਭ ਨੂੰ ਵੱਖਰੇ ਵੱਖਰੇ ਕਾਮ ਆਦਿ ਧਿਆਨ ਵਿੱਚ ਉਲਝਾਇਆ ਹੋਇਆ ਹੈ। ਸਭ ਤੇ ਜੁਦੋ ਨ ਕਿਨਹੂ ਪਾਇਓ। ਉਹ ਸਭ ਤੋਂ ਵੱਖਰਾ ਹੈ, ਉਸ ਦੇ ਭੇਦ ਨੂੰ ਕਿਸੇ ਨੇ ਨਹੀਂ ਜਾਣਿਆ। ਭਿੰਨ ਭਿੰਨ ਸਭ ਹੂੰ ਉਪਜਾਇਓ। ਉਸ ਨੇ ਭਿੰਨ ਭਿੰਨ ਰੂਪ ਵਿੱਚ ਸਭ ਨੂੰ ਪੈਦਾ ਕੀਤਾ ਹੈ। ਭਿੰਨ ਭਿੰਨ ਕਰ ਤਿਨੋ ਖਪਾਇਓ। ਅਤੇ ਭਿੰਨ ਭਿੰਨ ਕਰਕੇ ਉਹਨਾਂ ਨੂੰ ਨਸ਼ਟ ਕਰਦਾ ਹੈ। ਆਪ ਕਿਸੂ ਕੋ ਦੋਸ ਨਾ ਲੀਨਾ। ਉਹ ਆਪ ਕਿਸੇ ਦਾ ਦੋਸ਼ ਆਪਣੇ ਸਿਰ ਉੱਤੇ ਨਹੀਂ ਲੈਂਦਾ। ਔਰਨ ਸਿਰ ਬੁਰਿਆਈ ਦੀਨਾ। ਅਤੇ ਹੋਰਨਾਂ ਦੇ ਸਿਰ ਉੱਤੇ ਬੁਰਿਆਈ ਦੀ ਜ਼ਿੰਮੇਵਾਰੀ ਪਾਉਂਦਾ ਹੈ। ਅਥ ਪ੍ਰਥਮ ਮੱਛ ਅਵਤਾਰ ਕਥਨੰ। ਹੁਣ ਪ੍ਰਥਮ ਮੱਛ ਅਵਤਾਰ ਦਾ ਕਥਨ। ਚੌਪਈ। ਸੰਖਾਸੁਰ ਦਾਨਵ ਪੁਨ ਭਇਓ। ਫਿਰ ਸ਼ੰਖਾਸੁਰ ਨਾਂ ਦਾ ਇੱਕ ਦੈਂਤ ਹੋਇਆ। ਬਹੁ ਵਿਧ ਕੈ ਜਗ ਕੋ ਦੁਖ ਦਇਓ। ਉਸ ਨੇ ਬਹੁਤ ਤਰ੍ਹਾਂ ਨਾਲ ਜਗਤ ਨੂੰ ਦੁੱਖ ਦਿੱਤਾ। ਮੱਛ ਅਵਤਾਰ ਆਪ ਪੁਨ ਧਰਾ। ਕਾਲ ਨੇ ਤਦੋਂ ਆਪ ਮੱਛ ਅਵਤਾਰ ਧਾਰਨ ਕੀਤਾ। ਆਪਨ ਜਾਪ ਆਪ ਮੋਹ ਕਰਾ। ਅਤੇ ਆਪਣਾ ਜਾਪ ਆਪ ਹੀ ਜਪਿਆ, ਅਰਥਾਤ ਆਪ ਹੀ ਆਪਣੇ ਰੂਪ ਨੂੰ ਪਛਾਣਿਆ। ਪ੍ਰਿਥਮੈ ਤੁਛ ਮੀਨ ਬਪ ਧਰਾ। ਪਹਿਲਾਂ ਇਸ ਅਵਤਾਰ ਨੇ ਛੋਟੀ ਜਿਹੀ ਮਛਲੀ ਦਾ ਸਰੀਰ ਧਾਰਨ ਕੀਤਾ। ਪੈਠ ਸਮੁੰਦਰ ਚਕਝੋਰਨ ਕਰਾ। ਅਤੇ ਸਮੁੰਦਰ ਵਿੱਚ ਵੜ ਕੇ ਚੰਗੀ ਤਰ੍ਹਾਂ ਨਾਲ ਝਕਝੋਰਿਆ। ਪੁਨ ਪੁਨ ਕਰਤ ਭਇਓ ਬਿਸਥਾਰਾ। ਫਿਰ ਹੌਲੀ ਹੌਲੀ ਆਪਣਾ ਵਿਸਤਾਰ ਕਰਦਾ ਗਿਆ। ਸੰਖਾਸੁਰ ਤਬ ਕੋਪ ਵਿਚਾਰਾ। ਫਲਸਰੂਪ ਸਮੁੰਦਰ ਵਿੱਚ ਰਹਿਣ ਵਾਲੇ ਸੰਖਾਸੁਰ ਨੇ ਤਦ ਬਹੁਤ ਕ੍ਰੋਧ ਕੀਤਾ। ਭੁਯੰਗ ਪ੍ਰਯਾਤ ਛੰਦ। ਤਬੈ ਕੋਪ ਗਰਜਿਓ ਬਲੀ ਸੰਖ ਬੀਰੰ।
ਤਦੋਂ ਸੰਖ ਨਾਂ ਦਾ ਬਲਵਾਨ ਸੂਰਵੀਰ ਗੁੱਸੇ ਨਾਲ ਗੱਜਿਆ। ਧਰੇ ਸ਼ਸਤਰ ਅਸਤਰੰ ਸਜੇ ਲੋਹ ਚੀਰੰ। ਉਸਨੇ ਆਪਣੇ ਆਪ ਨੂੰ ਸ਼ਸਤਰਾਂ ਅਸਤਰਾਂ ਅਤੇ ਲੋਹੇ ਦੇ ਕਵਚ ਨਾਲ ਸਜਾਇਆ। ਚਤੁਰਬੇਦ ਪਾਤੰ ਕੀਓ ਸਿੱਧ ਮੰਦੰ। ਉਸਨੇ ਚੌਹਾਂ ਵੇਦਾਂ ਨੂੰ ਸਮੁੰਦਰ ਵਿੱਚ ਡਬੋ ਦਿੱਤਾ ਸੀ। ਤਰਸਿਓ ਅਸ਼ਟ ਨੈਣੰ ਕਰਿਓ ਜਾਪ ਸੁਧੰ। ਇਸੇ ਲਈ ਅੱਠਾਂ ਨੈਣਾਂ ਵਾਲੇ ਬ੍ਰਹਮਾ ਨੇ ਸ਼ੁੱਧ ਸਰੂਪ ਪਰਮ ਸੱਤਾ ਦਾ ਜਾਪ ਕੀਤਾ। ਤਬੈ ਸੰਭਰੇ ਦੀਨ ਹੇਤੰ ਦਿਆਲੰ। ਤਦੋਂ ਕਿਰਪਾਲੂ ਅਵਤਾਰ ਨੇ ਦੀਨਾਂ ਦੇ ਹਿੱਤ ਨੂੰ ਸਾਹਮਣੇ ਰੱਖਿਆ। ਧਰੇ ਲੋਹ ਕਰੋਹੰ ਕਿਰਪਾ ਕੈ ਕਿਰਪਾਲੰ। ਅਤੇ ਕਿਰਪਾਲੂ ਨੇ ਕਿਰਪਾ ਪੂਰਵਕ ਕ੍ਰੋਧਵਾਨ ਹੋ ਕੇ ਸ਼ਸਤਰਾਂ ਨੂੰ ਧਾਰਨ ਕੀਤਾ। ਮਹਾ ਅਸਤਰ ਪਾਤੰ ਕਰੇ ਸ਼ਸਤਰ ਘਾਤੰ। ਬਹੁਤ ਅਸਤਰ ਵਰਨ ਲੱਗੇ ਅਤੇ ਸ਼ਸਤਰਾਂ ਦੇ ਪ੍ਰਹਾਰ ਹੋਣ ਲੱਗੇ। ਟਰੇ ਦੇਵ ਸਰਵੰ ਗਿਰੇ ਲੋਕ ਸਾਤੰ। ਸਾਰੇ ਦੇਵਤੇ ਆਪਣੇ ਸਥਾਨਾਂ ਤੋਂ ਹਿੱਲ ਗਏ ਅਤੇ ਸੱਤੇ ਲੋਕ ਮੂਰਛਿਤ ਹੋ ਕੇ ਡਿੱਗ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।